ਦੋਸਤੋ, ਆਪਾਂ ਅੱਜ ਕੱਲ੍ਹ ਗੱਲ ਕਰ ਰਹੇ ਹਾਂ, ਜਿਵੇਂ ਕਿ ਤੁਹਾਨੂੰ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ, ਇੱਕ ਗਾਂ ਤੇ ਇੱਕ ਜਿਹੜਾ ਕੁੱਤਾ ਹੈਗਾ, ਦੋਨੇ ਇਕੱਠੇ ਫਿਰਦੇ ਆ। ਇਹਨਾਂ ਦੀ ਇੱਕ ਅਜੀਬ ਜਿਹੀ ਕਹਾਣੀ ਹੈ। ਇਹ ਗਾਂ ਜਿਹੜੀ ਇੱਕ ਮਾਲਕ ਦੀ ਰੱਖੀ ਵੀ ਸੀ ਅਤੇ ਜਦੋਂ ਇਹ ਗਾਂ ਹੌਲੀ ਹੌਲੀ ਦੁੱਧ ਦੇਣਾ ਬੰਦ ਕਰ ਦਿੰਦੀ ਹੈ ਤਾਂ ਇਹਦਾ ਮਾਲਕ ਇਹਨੂੰ ਘਰੋਂ ਕੱਢ ਦਿੰਦਾ। ਅਤੇ ਜਿਹੜਾ ਇਹ ਕੁੱਤਾ ਆਪਾਂ ਨਾਲ ਵੀਡੀਓ 'ਚ ਦੇਖ ਰਹੇ ਹਾਂ, ਇਹ ਕੁੱਤਾ ਜਿਹੜਾ ਇਹ ਵੀ ਮਾਲਕ ਦਾ ਰੱਖਿਆ ਹੋਇਆ ਹੁੰਦਾ। ਇਹਦਾ ਮੈਨੂੰ ਪਤਾ ਕਿਵੇਂ ਲੱਗਿਆ? ਮੈਂ ਜਦੋਂ ਇਹਨਾਂ ਦੇ ਕੋਲ ਦੀ ਗੁਜ਼ਰਨ ਲੱਗਿਆ, ਲੰਘਣ ਲੱਗਿਆ, ਅਤੇ ਮੈਂ ਗਾਂ ਵਿਚਾਲੇ ਖੜ੍ਹੀ ਸੀ ਅਤੇ ਮੈਂ ਹਾਰਨ ਮਾਰਿਆ ਅਤੇ ਕੁੱਤਾ ਮੈਨੂੰ ਭੌਂਕਿਆ, ਅਤੇ ਉਸ ਤੋਂ ਤਾਂ ਮੈਨੂੰ ਬਿਲਕੁਲ ਨਹੀਂ ਪਤਾ ਲੱਗਿਆ। ਜਦੋਂ ਮੈਂ ਦੁ ਦੁਬਾਰੇ ਵਾਪਸ ਫਿਰ ਤੋਂ ਆਇਆ, ਫਿਰ ਤੋਂ ਆ ਕੇ ਦੇਖਿਆ ਗਾਂ ਵਿਚਾਲੇ ਖੜ੍ਹੀ ਸੀ ਅਤੇ ਗੱਡੀ ਵਾਲਾ ਹੋਰਨ ਮਾਰ ਰਿਹਾ ਸੀ, ਗੱਡੀ ਵਾਲਾ ਹੋਰਨ ਮਾਰ ਰਿਹਾ ਸੀਗਾ। ਅਤੇ ਫਿਰ ਮੇਰੇ ਦਿਮਾਗ 'ਚ ਗੱਲ ਆਈ ਵੀ ਮੈਂ ਕਿਹਾ ਇਹ ਕੁੱਤਾ ਇਹਨੂੰ, ਇਹ ਗਾਂ ਨੂੰ ਜਿਹੜਾ ਵੀ ਮਤਲਬ ਕਿ ਕੋਈ ਤੰਗ ਪਰੇਸ਼ਾਨ ਕਰਦਾ ਜਾਂ ਕੋਈ ਹਾਰਨ ਮਾਰਦਾ, ਕੋਈ ਸੋਟੀ ਡੰਡਾ ਮਾਰਦਾ ਅਤੇ ਉਹਨੂੰ ਭੌਂਕਦਾ ਇਹ। ਜਦੋਂ ਮੈਂ ਇਹ ਗੱਲ ਦੇਖੀ ਅਤੇ ਫਿਰ ਉਸ ਤੋਂ ਬਾਅਦ ਮੈਂ ਆਸੇ ਪਾਸੇ ਦੇ ਪਿੰਡ ਦੇ ਲੋਕਾਂ ਤੋਂ ਜਾਣਿਆ ਇਹ ਗਾਂ ਦੀ ਜਿਹੜੀ ਕਹਾਣੀ ਹੈ ਅਤੇ ਕੁੱਤੇ ਦੀ ਕਹਾਣੀ ਹੈ। ਇਹ ਇੱਕ ਪਿੰਡ ਦੀ ਕਹਾਣੀ ਹੈ। ਜਦੋਂ ਮਾਲਕ ਦੀ ਇਹ ਗਾਂ ਦੁੱਧ ਦੇਣਾ ਬੰਦ ਕਰ ਦਿੰਦੀ ਹੈ ਤਾਂ ਉਹ ਗਾਂ ਨੂੰ ਕੁੱਟ ਕੇ ਘਰੋਂ ਕੱਢ ਦਿੰਦਾ ਅਤੇ ਜਿਹੜਾ ਉਸ ਤੋਂ ਬਾਅਦ ਉਹ ਘਰੇ ਨਹੀਂ ਵੜਨ ਦਿੰਦਾ। ਇਸ ਤੋਂ ਬਾਅਦ ਜਦੋਂ ਇਹ ਘਰੇ ਜਾਣੋਂ ਹਟ ਜਾਂਦੀ ਹੈ ਗਾਂ, ਗਾਂ ਦਾ ਅਤੇ ਕੁੱਤੇ ਦੀ ਦੋਸਤੀ ਇੰਨੀ ਵੱਧ ਜਾਂਦੀ ਹੈ ਅਤੇ ਜਿਹੜੀ ਕਿ ਕੁੱਤਾ ਹੈਗਾ ਗਾਂ ਦੇ ਨਾਲ ਹੀ ਘਰੋਂ ਚੱਲ ਜਾਂਦਾ। ਜਿੱਥੇ ਵੀ ਗਾਂ ਜਾਂਦੀ ਹੈ, ਜਿੱਥੇ ਖੜ੍ਹਦੀ ਆ, ਪਾਣੀ ਪੀਂਦੀ ਹੈ, ਜਾਂ ਕਿਸੇ ਨੇ ਰੋਟੀ ਪਾ ਤੀ ਵਿਚਾਰਾ ਖਾ ਲੈਂਦਾ, ਜਾਂ ਇਹਨੂੰ ਪੱਠੇ ਪਾ ਤੇ ਗਾਂ ਨੂੰ, ਉਹ ਖਾ ਲੈਂਦੀ ਹੈ। ਅਤੇ ਪਰ ਇਹਨਾਂ ਦੀ ਦੋਸਤੀ ਹੈ ਜਿਹੜੀ ਇਹਨਾਂ ਨੇ ਮਤਲਬ ਕਿ ਦੋਨਾਂ ਨੇ, ਉਹਨੂੰ ਮਾਲਕ ਨੇ ਗਾਂ ਨੂੰ ਘਰੋਂ ਛੱਡਿਆ ਅਤੇ ਕੁੱਤਾ ਦੇਖੋ ਆਪਦੀ ਯਾਰੀ ਦੋਸਤੀ ਵਾਸਤੇ, ਆਪਦੀ ਵਫਾਦਾਰੀ ਵਾਸਤੇ ਇਹਦੇ ਨਾਲ ਗਿਆ। ਇਹਦੇ ਰਾਤ ਨੂੰ ਵੀ ਕੋਈ ਹੱਕਦਾ ਜਾਂ ਕੋਈ ਗਾਂ ਦੇ ਡੰਡਾ ਮਾਰਦਾ ਅਤੇ ਇੱਕਦਮ ਉਹਦੇ ਬੰਨੀ ਇਹ ਭੱਜ ਕੇ ਜਾਂਦਾ ਵੀ ਮਤਲਬ ਕਿ ਵੱਢਣ ਤੱਕ ਜਾਂਦਾ ਹੈਗਾ। ਅਤੇ ਇੰਨੇ ਜਦੋਂ ਇਹ ਬਹਿੰਦੇ ਆ ਰਾਤ ਸਮੇਂ ਵੀ ਸਾਰੇ ਇਕੱਠੇ ਹੋ ਕੇ ਬਹਿੰਦੇ ਆ।
ਇਹ ਬਾਈ ਯਾਰ ਜਿਹੜੇ ਕੁੱਤਾ ਤੇ ਇਹ ਗਾਂ ਫਿਰਦੇ ਆ, ਇਹਦਾ ਕਿਵੇਂ ਆ ਯਾਰ, ਇਹ ਨਾਲ ਨਾਲ ਹੀ ਫਿਰਦਾ ਇਹ ਆਉਂਦਾ ਦੇਖਿਆ?
ਇਹ ਤਾਂ ਬਾਈ ਬਸ ਕਿਤੇ ਦੀ ਗਾਂ ਆਈ ਉਹਦੇ ਨਾਲ ਹੀ ਫਿਰਦਾ ਗਾਂ ਦੇ ਬਸ।
ਰਾਤ ਨੂੰ ਜੋ
ਕਿੱਥੇ ਬਾਈ ਗਾ- ਰਾਤ ਨੂੰ ਗਾਂ ਬੈਠੂਗੀ, ਉੱਥੇ ਹੀ ਕੁੱਤਾ ਬੈਠੂਗਾ।
ਅੱਛਾ ਜੀ, ਇਹਨੂੰ ਕੋਈ ਗਾਂ ਨੂੰ ਕੋਈ ਕੁੱਟਣ ਮਾਰਨ ਆਉਂਦਾ?
ਹਾਂ, ਤੇ ਉਹ ਪੈਂਦਾ ਬਸ।
ਮਗਰ ਪੈਂਦਾ।
ਨੇੜੇ ਨਹੀਂ ਲੱਗਣ ਦਿੰਦਾ ਕਿਸੇ ਨੂੰ।
ਨਾਲ ਨਾਲ ਹੀ ਰਹਿੰਦਾ।
ਹਾਂ, ਨਾਲ ਨਾਲ ਹੀ ਰਹਿੰਦਾ ਬਸ।
ਮਲਾਪ ਹੋਇਆ ਇਹਦੇ ਨਾਲ।
ਅੱਛਾ।
ਰਹਿੰਦਾ ਇਹਦੇ ਨਾਲ ਹੀ ਹੈ।
ਪੱਕੀ ਆੜੀ ਆ ਇਹਨਾਂ ਦੀ।